ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ, ਭਰਾਵਾਂ ਨੂੰ। ਵੀਰੋ, ਸਾਡਾ ਅੱਜ ਦਾ ਵਿਸ਼ਾ ਹੈ, ਰੱਬ ਮੰਨਣਾ ਐਨਾ ਔਖਾ ਨਹੀਂ ਵੀ ਜਿੰਨਾ ਆਪਾਂ ਨੇ ਆਪਣੀ ਜ਼ਿੰਦਗੀ 'ਚ ਇਹਨੂੰ ਬਣਾ ਦਿੱਤਾ। ਰੱਬ ਤਾਂ ਇੱਕ ਜੇ ਮੰਨੀਏ ਆਪਾਂ, ਇੱਕ ਮਨ ਦੀ ਖੇਡ ਹੈ, ਨਾ ਕਿ ਕਿ ਬਾਹਰੀ ਇੱਕ ਸਰੀਰਕ ਖੇਡ ਸੀ, ਹੈ ਨਾ।
ਹਾਂਜੀ, ਇਹ ਤਾਂ ਜੀ ਸਾਡੇ ਇੱਕ ਅੰਦਰੂਨੀ ਮਨ ਦੀ ਖੇਡ ਤੀ ਜੀ, ਅੰਦਰੂਨੀ ਵਿਸ਼ਵਾਸ ਤਾ ਜੀ ਸਿਰਫ। ਇਹ ਤਾਂ ਬਸ ਸਾਨੂੰ ਬਾਹਰ ਦਿਖਾਵਾ ਕਰਨ ਦੀ ਜ਼ਰੂਰਤ ਨਹੀਂ ਸੀ ਜੀ, ਜਿੰਨਾ ਆਪਾਂ ਬਾਹਰ ਤੋਂ ਧਰਮ ਦੇ ਨਾਮ 'ਤੇ ਦਿਖਾਵਾ ਦਿਖਾ ਰਹੇ ਹਾਂ। ਰੱਬ ਤਾਂ ਸਾਡੇ ਇੱਕ ਪਰਸਨਲ ਅੰਦਰਲੀ ਐਕਸਪੀਰੀਅੰਸ ਆ ਵੀ ਹਾਂ, ਅਸੀਂ ਜੇ ਸਾਡਾ ਮਨ ਮੰਨਦਾ ਹੈ ਰੱਬ ਵੀ ਹੈ ਕੋਈ ਧਰਤੀ ਨੂੰ ਚਲਾਉਣੇ ਵਾਲਾ, ਤਾਂ ਆਪਾਂ ਮੰਨਦੇ, ਬਸ ਇੰਨੀ ਕੁ ਗੱਲ ਸੀ। ਆਪਾਂ ਬਾਹਰ ਕੱਪੜੇ ਪਾ ਕੇ ਕੋਈ ਧਾਰਮਿਕ ਚਿੰਨ੍ਹ, ਪਾਠ ਪੂਜਾ, ਪਤਾ ਨਹੀਂ ਕੀ ਕੀ ਕਰਕੇ ਦਿਖਾ ਰਹੇ ਹਾਂ। ਵੀ ਇਹਦੇ ਵਾਸਤੇ ਸਾਨੂੰ ਸਮਝਣਾ ਪੈਣਾ ਵੀ ਰੱਬ ਨੂੰ ਇਹ ਚੀਜ਼ਾਂ ਥੋੜ੍ਹੀ ਹੈ, ਵੀ ਕਹਿੰਦੇ ਸਾਡੇ ਅੰਦਰੂਨੀ ਵਿਸ਼ਵਾਸ ਤਾਂ ਸਿਰਫ ਇੱਕ।
ਹਾਂ, ਕਿਉਂਕਿ ਕਿਉਂਕਿ ਜਿੰਨੇ ਵੀ ਆਪਾਂ ਲਾ ਲਓ ਕਰਮਕਾਂਡ ਜਾਂ ਕੁਛ ਵੀ ਲਾ ਲਓ, ਹੈ ਨਾ, ਇਹ ਨਹੀਂ ਜ਼ਰੂਰੀ ਹੈ। ਸਵਾਦ ਵੀ ਬਸ ਇੱਕ ਮਨ ਤੋਂ ਵੀ ਬੰਦੇ ਦਾ ਮਨ ਮੰਨਣਾ ਚਾਹੀਦਾ। ਜੇ ਮੰਨਦਾ ਤਾਂ ਰੱਬ ਹੈ, ਹੈ ਨਾ। ਇਹ ਵੀ ਨਹੀਂ ਹੈ ਵੀ ਵੀ ਕੋਈ ਸਾਡੇ ਉੱਪਰ ਕਿਸੇ ਦਾ ਵਜਨ ਹੈ ਵੀ ਹਾਂ ਉਸਨੂੰ ਮੰਨੋ ਹੀ। ਉਹ ਆਪਣੀ ਇੱਕ ਉਹ ਸੋਚ ਹੈ, ਸਮਝ ਹੈ ਬਸ।
ਹਾਂ, ਇਹ ਤਾਂ ਰ- ਰੱਬ ਨੂੰ ਸਭ ਪਤਾ ਹੀ ਹੈ ਵੀ ਆਪਾਂ ਕਿੱਦਾਂ ਕਰ ਰਹੇ ਹਾਂ, ਕੀ ਨਹੀਂ। ਉਹਨੂੰ ਉਹ ਤੋਂ ਕਿਹੜਾ ਕੁਛ ਲੁਕੋ ਹੈ ਵੀ ਇਹ ਬੰਦੇ ਦਾ ਅੰਦਰੋਂ ਮਨ ਮੰਨ ਰਿਹਾ ਕਿ ਨਹੀਂ ਮੰਨ ਰਿਹਾ, ਇਹ ਦਿਖਾਵਾ ਕਰ ਰਿਹਾ। ਵੀ ਸਾਡੇ ਤਾਂ ਸਿਰਫ ਇੱਕ ਅੰਦਰੂਨੀ ਜੇ ਵਿਸ਼ਵਾਸ ਥਾ ਤਾਂ ਆਪਾਂ ਮੰਨਦੇ ਹਾਂ ਹੱਸ ਕੇ ਵੀ ਹਾਂ ਠੀਕ ਹੈ ਕੋਈ ਹੈ। ਨਹੀਂ ਇੰਨਾ ਵੀ ਜਿਹੜਾ ਆਪਾਂ ਬਾਹਰ ਤੋਂ ਦਿਖਾਇਆ ਹੈ, ਇਹ ਥੋੜ੍ਹੀ ਇਹਦਾ ਜੇ ਆਪਾਂ ਕੋਈ ਚੰਗੇ ਗੁਣ ਅੰਦਰ ਉਹਦਾ ਧਾਰਨ ਕਰ ਰਹੇ ਹਾਂ ਵੀ ਰੱਬ ਦੇਖੇਗਾ ਵੀ ਇਹਦੀ ਚੰਗੀ ਨੀਅਤ ਹੈ, ਚੰਗੀ ਸੋਚ ਹੈ ਇਹਦੇ ਅੰਦਰ, ਫਿਰ ਰੱਬ ਠੀਕ ਹੈ। ਨਹੀਂ ਉਹਨੇ ਆਪਣੇ ਕੱਪੜੇ ਦੇਖ ਕੇ ਉਹਨੂੰ ਪਤਾ ਨਹੀਂ ਵੀ ਮੇਰਾ ਮੂਰਖ ਬਣਾ ਰਹੇ ਇਹ।
ਹਾਂ, ਕਿਉਂਕਿ ਜੇ ਆਪਾਂ ਦੇਖੋ ਵੀ ਮੰਨਦੇ ਹਾਂ ਵੀ ਰੱਬ ਹੈ, ਫਿਰ ਤਾਂ ਉਹ ਦੇਖਦਾ ਹੋਏਗਾ। ਇਹ ਆਪਾਂ ਨੂੰ ਨਾ ਫ੍ਰੀ ਮਾਈਂਡ ਹੋ ਕੇ, ਯਾਨੀ ਕਿ ਇੱਕ ਹੋ ਕੇ ਸੋਚਣਾ ਪੈਣਾ, ਰਿਲੈਕਸ ਹੋ ਕੇ, ਵੀ ਪਹਿਰਾਵੇ ਨਾਲ ਖੁਸ਼ ਹੈ ਜਾਂ ਫਿਰ ਆਪਣੇ ਮਨ ਤੋਂ ਵੀ ਚੰਗੇ ਕਰਮ ਕਰੀਏ, ਚੰਗਾ ਸੋਚੀਏ, ਸਮਝੀਏ, ਹੈ ਨਾ।
ਹਾਂ, ਇਹ ਥੋੜ੍ਹਾ ਜਿਹਾ ਬੈਠ ਕੇ ਆਪਾਂ ਨੂੰ ਅਲੱਗ ਤੋਂ ਸੈਪਰੇਟ ਸੋਚਣਾ ਪਊਗਾ ਬੈਠ ਕੇ ਵੀ ਹਾਂ ਵੀ ਵੀ ਰੱਬ ਜਿਹੜਾ ਹੈ ਉਹ ਕੀ ਚਾਹੁੰਦਾ ਹੋਏਗਾ, ਕੀ ਦੇਖੇਗਾ। ਵੀ ਇੰਨਾ ਸੌ ਇੰਨਾ ਵੀ ਰੱਬ ਤਾਂ ਹੁਣ ਆਪਾਂ ਨੂੰ ਆਪ ਸੋਚਣਾ ਪੈਣਾ ਕਿ ਉਹ ਬੰਦੇ ਨੇ ਖੜਾ ਕਰਿਆ ਰੱਬ ਨੂੰ, ਆਪ ਸੋਚਿਆ ਵੀ ਕੋਈ ਦੁਨੀਆ ਬਣਾਉਣ ਵਾਲਾ ਹੈ। ਜਾਨਵਰ ਤਾਂ ਅੱਜ ਵੀ ਨਹੀਂ, ਉਹਨਾਂ ਤੋਂ ਕੋਈ ਇਸ ਬਾਰੇ ਸੋਝੀ ਨਹੀਂ ਹੈ। ਜੇ ਆਪਾਂ ਨੇ ਸੋਚਿਆ ਤਾਂ ਉਹਦਾ ਆਪਾਂ ਨੂੰ ਸੋਚਣਾ ਪੈਣਾ ਵੀ ਰੱਬ ਕੀ ਚਾਹੇਗਾ। ਵੀ ਜੋ ਇੰਨਾ ਆਪਾਂ ਧਾਰਮਿਕ ਤੌਰ 'ਤੇ ਬਾਹਰ ਦਿਖਾਵਾ ਦਿਖਾ ਰਹੇ ਹਾਂ, ਰੱਬ ਨੂੰ ਲੋੜ ਹੈ ਕੋਈ, ਉਹਦੇ ਕੋਈ ਅਰਥ ਹੈ ਜਾਂ ਸਿਰਫ ਆਪਾਂ ਆਪਣੇ ਵਜਨ ਪਾ ਰੱਖਿਆ।
ਹਾਂ, ਵੀ ਪਾਠ ਪੂਜਾ ਵੀ ਲਾ ਲਓ ਵੀ ਕਿਸੇ ਦੇਖੋ ਗਰੀਬ ਕੋਲ ਤਾਂ ਪਾਠ ਪੂਜਾ ਲਈ ਵੀ ਕੁਛ ਵੀ ਨਹੀਂ ਹੈ, ਪੈਸਾ ਵੀ ਨਹੀਂ ਹੈ, ਫਿਰ ਤਾਂ ਉਹ ਸਾਰੀ ਉਮਰ ਰੱਬ ਪਾ ਹੀ ਨਹੀਂ ਸਕੇਗਾ। ਤਾਂ ਹੀ ਕਰਕੇ ਆਪਾਂ ਮੰਨ ਲਓ ਵੀ ਕਿੰਨੇ ਹੀ ਗ੍ਰੰਥ ਕੁਛ ਵੀ ਕਿਤੇ ਵੀ ਪੜ੍ਹ ਲਓ ਵੀ ਸਾਰੀ ਮਨ ਦੀ ਖੇਡ ਹੈ। ਮਨ ਤੋਂ ਆਪਾਂ ਨੂੰ ਸਮਝਣਾ ਪੈਣਾ, ਉਹ ਗਰੀਬ ਕੋਲ ਵੀ ਹੈ, ਅਮੀਰ ਕੋਲ ਵੀ ਹੈ, ਰਾਹ ਜਾਂਦੇ ਕਿਤੇ ਵੀ ਲਾ ਲਓ, ਕਿਤੇ ਵੀ ਆਪਾਂ ਬੈਠ ਕੇ ਉਹਨੂੰ ਧਿਆ ਸਕਦੇ, ਬੈਠ ਕੇ ਉਹਨੂੰ ਪਾ ਸਕਦੇ।
ਹਾਂ, ਜਿਹਨੂੰ ਬਾਹਰੀ ਪਹਿਰਾਵਾ ਤੋਂ ਕੋਈ ਵੀ ਚੋਰ ਠੱਗ ਵੀ ਪਾ ਲੂਗਾ, ਫਿਰ ਰੱਬ ਨੂੰ ਕਿਆ ਪਤਾ ਨਹੀਂ ਵੀ ਇਹ ਠੱਗ ਹੈ, ਚੋਰ ਹੈ। ਉਹ ਤੋਂ ਤਾਂ ਕੋਈ ਲੁਕੋ ਨਹੀਂ ਹੈ, ਉਹ ਤਾਂ ਨੀਅਤ ਦੇਖਣੀ ਹੈ ਬੰਦੇ ਦੇ ਅੰਦਰੋਂ ਨੀਅਤ ਕਿਹੋ ਜਿਹੀ ਹੈ। ਜੇ ਚੰਗੀ ਹੈ ਤਾਂ ਰੱਬ ਮੰਨ ਰਿਹਾ ਠੀਕ ਹੈ। ਵੀ ਇਹ ਬਾਹਰ ਦਿਖਾਵੇ ਦੀ ਰੱਬ ਨੂੰ ਭੁਲੇਖਾ ਥੋੜ੍ਹੀ ਰੱਬ ਕਿਤੇ ਰੱਬ ਭੁੱਲਿਆ ਹੋਇਆ।
ਹਾਂਜੀ, ਵੀ ਜਿੱਦਾਂ ਨਾ ਇੱਕ ਦੇਖੋ ਬਹੁਤ ਪਿਆਰਾ ਸ਼ਬਦ ਆਉਂਦਾ ਨਾ, ਕਾਏ ਪਟੋਲਾ ਪਾਤੜੀ, ਕੰਬਲੜੀ ਪਹਿਰੇ ਹਨਾ, ਨਾਨਕ ਘਰ ਹੀ ਬੈਠਿਆਂ ਸੌ ਮਿਲੈ ਜੇ ਨੀਅਤ ਰਾਸ ਕਰੇ। ਯਾਨੀ ਕਿ ਸਭ ਕੁਝ ਦੇਖ ਕੇ ਉਹਨਾਂ ਨੇ ਪਹਿਰਾਵੇ ਨੂੰ, ਪਖੰਡ ਨੂੰ, ਸਭ ਕੁਝ ਨੂੰ ਦੇਖ ਕੇ ਵੀ ਵੀ ਕਹਿੰਦੇ ਆ ਵੀ ਨੀਅਤ ਰਾਸ ਹੈ ਜੇ ਤੇਰੀ, ਤਾਂ ਫਿਰ ਘਰ ਬੈਠੇ ਸੌ ਮਿਲ ਜੇਗਾ।
ਹਾਂ, ਉਹਨੇ ਦੇਖ ਲਓ ਕਿੰਨਾ ਉਹਨੇ ਪਹਿਲੀ ਸੌਖਾ ਸਮਝਾਤੇ ਵੀ ਤੈਨੂੰ ਬਾਹਰ ਭਟਕਣ ਦੀ ਕਾਸੇ ਦੀ ਲੋੜ ਨਹੀਂ ਹੈ। ਜੇ ਤੇਰੀ ਨੀਅਤ ਚੰਗੀ ਹੈ ਤਾਂ ਤੇਰੇ ਘਰੇ ਬੈਠੇ ਹੀ ਰੱਬ ਹੈ ਤੈਨੂੰ। ਬਾਹਰ ਹੀ ਇੰਨਾ ਸਾਨੂੰ ਘੁੰਮਣ ਜਿਹੜਾ ਆਪਣਾ ਟਾਈਮ ਵੇਸਟ ਕਰ ਰਹੇ ਆ, ਪੈਸਾ ਦੀ ਕਾਸੀ ਦੀ ਲੋੜ ਨਹੀਂ ਹੈ।
ਹਾਂ, ਕਾਸੀ ਦੀ ਲੋੜ ਨਹੀਂ ਹੈ। ਦੇਖੋ, ਤੀਰਥਾਂ ਬਾਰੇ ਲਾ ਲਓ, ਸਭ ਕੁਛ ਬਾਰੇ ਆਪਾਂ ਨੂੰ ਪਹਿਲਾਂ ਹੀ ਉਹ ਕਲੀਅਰ ਕਰ ਗਏ। ਹੁਣ ਗੱਲ ਹੈ ਆਪਣੇ ਮੰਨਣ ਦੀ, ਜੋ ਆਪਾਂ ਨੂੰ ਮਨ ਤੋਂ ਮੰਨਣਾ ਪੈਣਾ।
ਹਾਂ, ਜੇ ਮਨ ਮੰਨਦਾ ਹੈ ਤਾਂ ਮੰਨੀਏ, ਜੇ ਨਹੀਂ ਹੈ ਤਾਂ ਰਹਿਣ ਦੀਏ।
ਹਾਂ, ਇੱਕ ਸੌਖੇ ਹੋ ਜਾਈਏ ਵੀ ਰੱਬ ਹੈ ਤਾਂ ਚੰਗੀ ਗੱਲ ਆ, ਉਹ ਦੇਖਦਾ ਹੋਏਗਾ, ਫਿਰ ਆਪਾਂ ਮਾੜੇ ਕਰਮ ਜਾਂ ਕੁਛ ਵੀ ਇੱਦਾਂ ਦਾ ਨਾ ਕਰੀਏ, ਹੈ ਨਾ।
ਹਾਂ, ਚੰਗੇ ਗੁਣ ਧਾਰਨ ਕਰੀਏ, ਚੰਗੀ ਨੀਅਤ ਰੱਖੀਏ, ਸਬਰ ਸੰਤੋਖ ਸਾਰੇ ਗੁਣ ਧਾਰਨ ਕਰੀਏ। ਹੁਣ ਰੱਬ ਜੇ ਆਪਾਂ ਮੰਨਣਾ ਤਾਂ ਇਹ ਗੁਣ ਚਾਹੀਦੇ ਨੇ। ਇਹਦਾ ਜੇ ਵੈਸੇ ਵੀ ਕੋਈ ਬੰਦਾ ਰੱਖ ਰਿਹਾ ਉਹਦੇ ਵਾਸਤੇ ਵੀ ਚੰਗੇ ਹੈ। ਸਮਾਜ ਵਿੱਚ ਜੇ ਰੱਬ ਮੰਨੇ ਨਾ ਮੰਨੇ, ਇਹ ਗੁਣ ਬੰਦੇ ਨੇ ਧਾਰੇ ਹੋਏ, ਚੰਗੀ ਨੀਅਤ ਹੈ, ਚੰਗੇ ਸਭ ਕੁਛ ਹੈ, ਤਾਂ ਉਹ ਵੈਸੇ ਹੀ ਇੱਜ਼ਤਦਾਰ ਬੰਦਾ ਹੋ ਜਾਂਦਾ ਹੈ। ਇਹਦਾ ਵੀ ਸਾਨੂੰ ਵੈਸੇ ਵੀ ਫਾਇਦਾ ਹੀ ਹੈ ਰੱਬ ਮੰਨਣ ਨਾਲ, ਕੋਈ ਲੋੜ ਬੇਸ਼ੱਕ ਨਾ ਵੀ ਹੋਵੇ।
ਹਾਂ। ਹਾਂ, ਇਹ ਗੁਣਾਂ ਕਾਰਨ ਨਾ ਬੰਦੇ ਨੂੰ ਆਪਣੇ ਆਪ 'ਤੇ ਵੀ ਮਾਣ ਹੁੰਦਾ, ਕਿਤੇ ਕਿਤੇ ਮੰਨ ਲਓ ਕਿਤੇ ਖੜ੍ਹੇ ਆ ਜਾਂ ਕਿਤੇ ਕਿਤੇ ਵੀ ਕੋਈ ਗੱਲ ਹੁੰਦੀ, ਉਹ ਤਾਂ ਆਪਣੇ ਆਪ 'ਤੇ ਮਾਣ ਹੁੰਦਾ ਵੀ ਹਾਂ ਇਹ ਗੁਣ ਵੀ ਮੈਂ ਵੀ ਨਾ ਇਹਨਾਂ ਗੁਣਾਂ ਦੇ ਉੱਤੇ ਚੱਲਿਆ ਹੋਇਆ, ਹੈ ਨਾ। ਜੇ ਚੋਰੀ ਠੱਗੀ ਕਰਨੀ ਆ, ਉਹ ਵੀ ਆਪਣੀ ਅਲੱਗ ਹੈ ਇੱਕ, ਹੈ ਨਾ। ਫਿਰ ਫਿਰ ਤਾਂ ਕਲੀਅਰ ਕਰ ਦਿਓ ਵੀ ਰੱਬ ਹੈ ਨਹੀਂ, ਕੋਈ ਦੇਖ ਨਹੀਂ ਰਿਹਾ।
ਹਾਂ। ਵੀ
ਵੀ ਯਾਨੀ ਕਿ ਉਸਨੂੰ ਆਪਾਂ ਧੋਖਾ ਨਾ ਦਈਏ, ਯਾਨੀ ਕਿ ਬੇਸਮਝੇ ਆ, ਯਾਨੀ ਕਿ ਉਹਨੂੰ ਉਹ ਨਾ ਸਮਝੇ ਵੀ ਉਹ ਤਾਂ ਕੁਛ ਦੇਖ ਹੀ ਨਹੀਂ ਰਿਹਾ।
ਹਾਂ, ਵੀ ਤੇ ਸਾਰੇ ਹੁਣ ਰੱਬ ਵਾਸਤੇ ਤਾਂ ਕੋਈ ਬਾਹਰੀ ਲੁਕੋ ਤਾਂ ਹੈ ਨਹੀਂ ਜੀ। ਇਹ ਗੱਲ ਸਾਨੂੰ ਸਮਝਣੀ ਪੈਣੀ ਵੀ ਜਿਹੜਾ ਆਪਾਂ ਬਾਹਰ ਹੀ ਇੰਨਾ ਜ਼ੋਰ ਲਗਾਇਆ ਹੋਇਆ, ਇੰਨਾ ਔਖਾ ਨਹੀਂ ਹੈ। ਇੱਕ ਸੌਖਾ ਜਿਹਾ ਕੰਸੈਪਟ ਸੀ ਰੱਬ ਨੂੰ ਸਿਰਫ ਇਹ ਸਾਡਾ ਇੱਕ ਅੰਦਰੂਨੀ ਵਿਸ਼ਵਾਸ ਤਾ ਵੀ ਸਾਨੂੰ ਲੱਗਦਾ ਵੀ ਸਾਡਾ ਸਰਦਾ ਨਹੀਂ ਹੈ ਵੀ ਹਾਂ ਵੀ ਇੱਕ ਇੱਕ ਬਹੁਤ ਵੱਡੀ ਸਾਨੂੰ ਸਪੋਰਟ ਹੋ ਜਾਂਦੀ ਹੈ ਜੇ ਆਪਾਂ ਰੱਬ ਨੂੰ ਮੰਨਦੇ ਹਾਂ ਵੀ ਹਾਂ ਕੋਈ ਸਾਨੂੰ ਸਾਂਭਣ ਵਾਲਾ ਹੈਗਾ ਏ, ਵੀ ਆਪਾਂ ਅਵਾਰਾ ਨਹੀਂ, ਅਲਵਾਰਸ ਨਹੀਂ ਹੈ।
ਹਾਂ।
ਤਾਂ ਸਾਨੂੰ ਬਸ ਇੱਕ ਵਿਸ਼ਵਾਸ ਹੈ ਵੀ ਆਪਾਂ ਮੰਨ ਲਈਏ ਅੰਦਰੋਂ, ਚੰਗੇ ਗੁਣ ਰੱਖੀਏ, ਚੰਗੀ ਨੀਅਤ ਰੱਖੀਏ, ਚੰਗੀ ਸੋਚ ਰੱਖੀਏ, ਬਸ ਇਹਦੇ ਨਾਲ ਸਾਡਾ ਰੱਬ ਮੰਨ ਹੋ ਜਾਣਾ।
ਹਾਂ, ਮੰਨਣਾ ਬਹੁਤ ਵਧੀਆ, ਯਾਨੀ ਕਿ ਮਨ ਤੋਂ ਹੈ, ਜਿੱਦਾਂ ਆਪਾਂ ਕਹਿ ਦਿੰਦੇ ਹਾਂ ਵੀ ਜੋ ਬੀਜੈ ਸੋ ਲੁਣੈ, ਕਰਮਾ ਸੰਦੜਾ ਖੇਤ ਆ ਨਾ, ਵੀ ਆਪਣੇ ਕਰਮ ਦੇਖ ਲਓ ਵੀ ਜੋ ਵੀ ਅਸੀਂ ਕਰ ਰਹੇ ਹਾਂ, ਧਰਮ ਦੇ ਨਾਂ 'ਤੇ ਲਾ ਲਓ, ਇਨਸਾਨੀਅਤ ਦੇ ਨਾਂ 'ਤੇ ਲਾ ਲਓ, ਹੈ ਨਾ, ਵੀ ਉਸਨੂੰ ਮੰਨ ਕੇ ਕਰ ਰਹੇ ਹਾਂ ਜਾਂ ਫਿਰ ਐਵੇਂ ਦਿਖਾਵਾ ਐਨ ਵੀ ਲੋਕਾਚਾਰੀ, ਵੀ ਲੋਕਾਂ ਨੂੰ ਖੁਸ਼ ਕਰ ਰਹੇ ਹਾਂ ਇਹ ਕਰਮ ਕਰਕੇ, ਹੈ ਨਾ।
ਹਾਂ, ਬਸ ਭਾਜੀ ਜੇ ਉਹੀ ਰੀਤੋ ਰੀਤ ਚੱਲ ਰਹੀ ਹੈ ਫਿਰ ਰੱਬ ਦੇ ਰੱਬ ਨੂੰ ਜੋ ਰੱਬ ਤਾਂ ਮੂਰਖ ਨਹੀਂ ਬਣਾ ਸਕਦੇ, ਆਪਾਂ ਆਪਣਾ ਤਾਂ ਮੂਰਖ ਬਣਾ ਲਾਂਗੇ, ਪਰ ਰੱਬ ਦਾ ਨਹੀਂ ਹੈ। ਹੁਣ ਆਪਾਂ ਨੂੰ ਸੋਚਣਾ ਪੈਣਾ ਵੀ ਜੇ ਆਪਾਂ ਅੰਦਰੋਂ ਪਿਆਰ 'ਚ ਭਿੱਜ ਗਏ ਫੇਰ ਕਰ ਰਹੇ ਰੱਬ ਵਾਸਤੇ ਕਿ ਸਿਰਫ ਦਿਖਾਵਾ ਕਰ ਰਹੇ ਹਾਂ।
ਹਾਂ, ਇਹ ਵੀ ਗੱਲ ਆਪਾਂ ਨੂੰ ਹਮੇਸ਼ਾ ਯਾਦ ਰੱਖਣੀ ਚਾਹੀਦੀ। ਮੰਨ ਲਓ ਆਪਾਂ ਆਪਣੀ ਊਂ ਲਾ ਲਓ ਦੁਨੀਆਂਦਾਰੀ ਦੇ ਗੱਲ 'ਤੇ ਲਾ ਲਓ ਵੀ ਆਪਾਂ ਕਿਸੇ ਬਾਰੇ ਗੱਲ ਕਰੀਏ, ਹੈ ਨਾ, ਵੀ ਚਲੋ ਉਹ ਬੰਦਾ ਇੱਕਦਮ ਮੂਹਰੇ ਆ ਜਾਵੇ, ਹੈ ਨਾ, ਵੀ ਕੀ ਮੂੰਹ ਦਿਖਾ। ਇੱਦਾਂ ਹੀ ਰੱਬ ਬਾਰੇ ਜੇ, ਹੈ ਨਾ, ਇੰਨੇ ਕਰਮ ਕਾਂਡ, ਇੰਨੇ ਉਹਨੂੰ ਧੋਖਾ ਦੇ ਕੇ, ਇੰਨੇ ਚੋਰੀ ਠੱਗੀ, ਯਾਨੀ ਕਿ ਉਹਦੇ ਨਾਂ 'ਤੇ ਵੀ ਅਸੀਂ ਉਹਨੂੰ ਮੰਨ ਰਹੇ ਹਾਂ, ਪਰ ਕ- ਕਰਮ ਸਾਡੇ ਇਹ ਹੈ ਵੀ ਉਹ ਜੇ ਸਾਡੇ ਮੂਹਰੇ ਆ ਜਾਵੇ, ਸਾਨੂੰ ਪੁੱਛੇ ਵੀ ਹਾਂ ਬਾਈ।
ਵੀ ਫੇਰ ਤਿਆਰੀ ਕਰਕੇ ਰੱਖਣੀ ਪੈਣੀ ਹੈ ਵੀ ਫੇਰ ਕੀ ਜਵਾਬ ਦੇਵਾਂਗੇ।
ਹੂੰ ਵੀ ਸਾਡਾ ਇਹੀ ਹੈ ਜੀ ਵੀ ਇੰਨਾ ਔਖਾ ਸਿਸਟਮ ਨਹੀਂ ਸੀ ਰੱਬ ਨੂੰ ਮੰਨਣ ਦਾ ਜਿੰਨਾ ਆਪਾਂ ਨੇ ਵਜਨ ਪਾ ਲਿਆ ਜੀ। ਤਾਂ ਇਹਨੂੰ ਬਸ ਇਹੀ ਹੈ ਵੀ ਰੱਬ ਨੂੰ ਆਸਾਨੀ ਨਾਲ ਮੰਨਣ ਦਾ, ਵੀ ਆਪਾਂ ਨੀਅਤ ਚੰਗੀ ਰੱਖੀਏ, ਇਹ ਗੱਲ ਸਹੀ।
ਹਾਂ, ਸਾਡਾ ਅੱਜ ਦਾ ਜੋ ਇਹ ਵਿਸ਼ਾ ਸੀ ਮੇਨ ਵੀ ਜੇ ਮੰਨਣਾ ਤਾਂ ਇੱਕ ਮ ਇੱਕ ਮਨ ਤੋਂ ਹੈ ਨਾ ਚੰਗੀ ਉਹ ਯਾਨੀ ਕਿ ਸੇਧ ਲੈ ਕੇ, ਜਾਂ ਫਿਰ ਇੱਕ ਕਲੀਅਰ ਹੈ ਵੀ ਕੋਈ ਜ਼ੋਰ ਨਹੀਂ ਹੈ, ਕਿਸੇ ਤੇ ਭਾਰ ਨਹੀਂ ਹੈ ਵੀ ਆ ਉਹਨੂੰ ਨਾ ਮੰਨੋ। ਤਾਂ ਵੀਰੋ, ਸਾਨੂੰ ਚੰਗਾ ਲੱਗਿਆ ਹੋਵੇ, ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਓ। ਸਤਿ ਸ੍ਰੀ ਅਕਾਲ ਜੀ।